ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਹੜਤਾਲ ਦੇ ਕਾਰਨ ਜਿਹੜੀਆਂ ਰਜਿਸਟਰੀਆਂ ਸੀ ਉਹ ਬੰਦ ਹੋ ਚੁੱਕੀਆਂ ਸੀ, ਤਾਂ ਹੁਣ ਇੱਕ ਵੱਡਾ ਫੈਸਲਾ ਉਹ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ ਹੈ। ਦੱਸ ਦਈਏ ਕਿ ਹੁਣ ਜਿਹੜੀਆਂ ਰਜਿਸਟਰੀਆਂ ਨੇ ਉਹ ਮੁੜ ਤੋਂ ਚਾਲੂ ਹੋਣਗੀਆਂ। ਪਹਿਲਾਂ ਜਿਹੜੀਆਂ ਰਜਿਸਟਰੀਆਂ ਸੀ ਉਹ ਬੰਦ ਕਰ ਦਿੱਤੀਆਂ ਗਈਆਂ ਸੀ, ਕਿਉਂਕਿ ਸਬ ਰਜਿਸਟਰਾਰ ਨੇ ਜਿਹੜੇ ਉਹ ਵੀ ਹੜਤਾਲ ਤੇ ਗਏ ਹੋਏ ਸੀ। ਸ਼ੁੱਕਰਵਾਰ ਤੱਕ ਜਿਹੜੀ ਇੱਕ ਮੀਟਿੰਗ ਦੇ ਦੌਰਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸ਼ੁੱਕਰਵਾਰ ਤੱਕ ਜਿਹੜੀਆਂ ਰਜਿਸਟਰੀਆਂ ਨੇ ਉਹ ਬੰਦ ਰੱਖੀਆਂ ਜਾਣਗੀਆਂ। ਸਾਰਾ ਜਿਹੜਾ ਮਹਿਕਮਾ ਉਹ ਹੜਤਾਲ ਤੇ ਹੈ, ਚਾਹੇ ਉਸ ਦੇ ਵਿੱਚ ਪਟਵਾਰੀ ਹੋਣ, ਚਾਹੇ ਸਬ ਰਜਿਸਟਰਾਰ ਹੋਣ, ਚਾਹੇ ਫਿਰ ਰੈਵਨਿਊ ਅਫਸਰ ਹੋਣ, ਸਾਰੇ ਜਿਹੜੇ ਉਹ ਹੜਤਾਲ ਤੇ ਨੇ। ਤਾਂ ਜਿਸ ਦੇ ਕਰਕੇ ਜਿਹੜੀਆਂ ਰਜਿਸਟਰੀਆਂ ਸੀ ਉਹ ਬੰਦ ਹੋ ਚੁੱਕੀਆਂ ਸੀ। ਲੋਕਾਂ ਨੂੰ ਭਾਰੀ ਖੱਜਲ ਖਰਾਬੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸੀ। ਲੋਕ ਤਹਿਸੀਲ ਪਹੁੰਚਦੇ ਸੀ ਪਰ ਹੜਤਾਲ ਕਾਰਨ ਜਿਹੜਾ ਉਹਨਾਂ ਨੂੰ ਖੱਜਲ ਖੁਆਰ ਹੋ ਕੇ ਵਾਪਸ ਜਾਣਾ ਪੈਂਦਾ ਸੀ। ਪਰ ਹੁਣ ਜਿਹੜੀ ਰਜਿਸਟਰੀਆਂ ਬਾਰੇ ਇੱਕ ਵੱਡਾ ਐਲਾਨ ਆ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ। ਰਜਿਸਟਰੀਆਂ ਖੋਲ੍ਹੀਆਂ ਗਈਆਂ ਨੇ। ਦੱਸ ਦਈਏ ਕਿ ਹੁਣ ਜਿਹੜੀਆਂ ਰਜਿਸਟਰੀਆਂ ਨੇ ਉਹ ਕਾਨੂੰਗੋ ਕਰਨਗੇ। ਪੰਜਾਬ ਸਰਕਾਰ ਨੇ ਮਾਲ ਅਫਸਰਾਂ ਦੀ ਹੜਤਾਲ ਦੇ ਨਾਲ ਨਜਿੱਠਣ ਦਾ ਇੱਕ ਵੱਡਾ ਫੈਸਲਾ ਲਿਆ ਹੈ। ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਨੇ ਕਾਨੂੰਗੋ ਨੂੰ ਜ਼ਮੀਨ ਦੀ ਰਜਿਸਟਰੀ ਕਰਨ ਦਾ ਅਧਿਕਾਰ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕਿਸੇ ਵੀ ਤਹਿਸੀਲਦਾਰ ਦਫ਼ਤਰ ਵਿੱਚ ਲੋਕਾਂ ਨੂੰ ਕੋਈ ਮੁਸ਼ਕਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਕਾਨੂੰਗੋ ਨੂੰ ਜ਼ਮੀਨ ਦੀ ਰਜਿਸਟਰੀ ਕਰਨ ਦਾ ਅਧਿਕਾਰ ਦੇਣ ਦੇ ਲਈ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਨੇ ਅਜਮਾਇਸ਼ੀ ਤੌਰ ਤੇ ਇੱਕ ਕਾਨੂੰਗੋ ਨੂੰ ਸਬ ਰਜਿਸਟਰਾਰ ਦਾ ਚਾਰਜ ਦੇ ਕੇ ਬਠਿੰਡਾ ਤਹਿਸੀਲ 'ਚ ਰਜਿਸਟਰੀਆਂ ਕਰਨ ਦਾ ਅਧਿਕਾਰ ਦਿੱਤਾ ਹੈ। ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ ਦਾ ਕਹਿਣਾ ਹੈ ਕਿ ਸਦਰ ਕਾਨੂੰਗੋ ਨੂੰ ਅੱਜ ਇੱਕ ਦਿਨ ਲਈ ਸਬ ਰਜਿਸਟਰਾਰ ਦਾ ਚਾਰਜ ਦਿੱਤਾ ਗਿਆ ਹੈ ਤੇ ਅੱਜ ਰਜਿਸਟਰੀਆਂ ਕੀਤੀਆਂ ਹਨ। ਉਹਨਾਂ ਕਿਹਾ ਹੈ ਕਿ ਜੇਕਰ ਮਾਲ ਅਫਸਰਾਂ ਦੀ ਹੜਤਾਲ ਜਾਰੀ ਰਹਿੰਦੀ ਹੈ ਤਾਂ ਉਪਰੋਕਤ ਚਾਰਜ ਦਾ ਸਮਾਂ ਵਧਾ ਦਿੱਤਾ ਜਾਵੇਗਾ। ਦੂਜੇ ਪਾਸੇ ਪੰਜਾਬ ਰੈਵਨਿਊ ਅਫਸਰਜ਼ ਐਸੋਸੀਏਸ਼ਨ ਨੇ ਸ਼ੁੱਕਰਵਾਰ ਤੱਕ ਸਮੂਹ ਤਹਿਸੀਲਾਂ 'ਚ ਰਜਿਸਟਰੀਆਂ ਦਾ ਕੰਮ ਨਾ ਕਰਨ ਦਾ ਫੈਸਲਾ ਕੀਤਾ ਹੈ। ਇਸ ਦੌਰਾਨ ਐਸੋਸੀਏਸ਼ਨ ਨੂੰ ਸਰਕਾਰ ਨੇ ਗੱਲਬਾਤ ਦੇ ਲਈ ਸੱਦਾ ਵੀ ਦਿੱਤਾ ਹੈ। ਤਾਂ ਅਗਲੀ ਜਿਹੜੀ ਮੀਟਿੰਗ ਆ ਐਸੋਸੀਏਸ਼ਨ ਦੀ ਉਹ ਸ਼ੁੱਕਰਵਾਰ ਨੂੰ ਆ। ਸ਼ੁੱਕਰਵਾਰ ਤੱਕ ਜਿਹੜੀਆਂ ਰਜਿਸਟਰੀਆਂ ਨੇ ਉਹਨਾਂ ਦਾ ਕੰਮ ਠੱਪ ਰਹੇਗਾ, ਪਰ ਬਠਿੰਡਾ ਤਹਿਸੀਲ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਨੇ ਉਹ ਚਾਲੂ ਹੋ ਚੁੱਕੀਆਂ ਨੇ, ਕਿਉਂਕਿ ਡੀਸੀ ਦੇ ਵੱਲੋਂ ਜਿਹੜੇ ਆਰਡਰ ਨੇ ਉਹ ਕਾਨੂੰਗੋ ਨੂੰ ਕਰ ਦਿੱਤੇ ਗਏ ਨੇ। ਕਾਨੂੰਗੋ ਨੇ ਜਿਹੜੇ ਉਹ ਸਬ ਰਜਿਸਟਰਾਰ ਦਾ ਜਿਹੜਾ ਕੰਮ ਹੈ ਉਹ ਸਾਂਭਣਗੇ ਤਾਂ ਰਜਿਸਟਰੀਆਂ ਕਰਨਗੇ। ਜਿੰਨਾ ਤੱਕ ਇਹ ਜਿਹੜੀ ਹੜਤਾਲ ਹੈ ਉਹ ਖਤਮ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਸਬ ਰਜਿਸਟਰਾਰ ਦਾ ਚਾਰਜ ਹੈ ਉਹ ਕਾਨੂੰਗੋ ਦੇ ਕੋਲ ਰਹੇਗਾ। ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਤਹਿਸੀਲਾਂ ਨੇ ਉਹਨਾਂ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਦਾ ਕੰਮ ਸੀ ਉਹ ਬੰਦ ਹੋ ਚੁੱਕਿਆ ਸੀ, ਕਿਉਂਕਿ ਵਿਜੀਲੈਂਸ ਦੀ ਕਾਰਵਾਈ ਤੋਂ ਜਿਹੜਾ ਉਹ ਸਾਰਾ ਮਹਿਕਮਾ ਪਰੇਸ਼ਾਨ ਹੋਇਆ ਸੀ। ਇਸ ਦੇ ਕਰਕੇ ਜਿਹੜਾ ਇਹ ਹੜਤਾਲ ਹੈ, ਉਸ ਦਾ ਕੰਮ ਜਿਹੜਾ ਵਿੱਢਿਆ ਗਿਆ ਹੈ। ਤਾਂ ਇਹ ਹੜਤਾਲ ਕਦੋਂ ਤੱਕ ਜਾਰੀ ਰਹਿੰਦੀ ਹੈ, ਇਹ ਸ਼ੁੱਕਰਵਾਰ ਨੂੰ ਪਤਾ ਲੱਗੇਗਾ, ਕਿਉਂਕਿ ਸ਼ੁੱਕਰਵਾਰ ਤੱਕ ਜਿਹੜੀ ਹੜਤਾਲ ਹੈ ਉਹ ਜਾਰੀ ਰਹੇਗੀ। ਸ਼ੁੱਕਰਵਾਰ ਨੂੰ ਫਿਰ ਐਸੋਸੀਏਸ਼ਨ ਦੀ ਜਿਹੜੀ ਮੀਟਿੰਗ ਹੈ ਉਹ ਹੋਵੇਗੀ, ਕਿਉਂਕਿ ਕੱਲ ਵੀ ਜਿਹੜੀ ਲੁਧਿਆਣਾ ਦੇ ਵਿੱਚ ਮੀਟਿੰਗ ਹੋਈ ਆ, ਉਸ ਤੋਂ ਬਾਅਦ ਜਿਹੜਾ ਸ਼ੁੱਕਰਵਾਰ ਤੱਕ ਦਾ ਸਮਾਂ ਸਰਕਾਰ ਨੂੰ ਦਿੱਤਾ ਗਿਆ ਹੈ। ਵਿਜੀਲੈਂਸ ਨੂੰ ਵੀ ਜਿਹੜੀ ਸਿੱਧੀ ਚੇਤਾਵਨੀ ਆ ਉਹ ਰੈਵਨਿਊ ਡਿਪਾਰਟਮੈਂਟ ਦੇ ਵੱਲੋਂ ਦਿੱਤੀ ਗਈ ਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਸਾਡੇ ਤੇ ਚਿੱਕੜ ਉਛਾਲਦੇ ਨੇ, ਫਿਰ ਅਸੀਂ ਦੱਸਾਂਗੇ ਕਿ ਕਿਸ ਦੇ ਕੋਲ ਕਿੰਨੀ ਪ੍ਰਾਪਰਟੀ ਹੈ, ਕਿਸ ਦੇ ਕੋਲ ਕਿੰਨਾ ਜਿਹੜਾ ਧਨ ਇਕੱਠਾ ਕੀਤਾ ਹੋਇਆ, ਫਿਰ ਅਸੀਂ ਉਹ ਵੀ ਉਜਾਗਰ ਕਰਾਂਗੇ। ਤਾਂ ਇੱਕ ਪਾਸੇ ਹੜਤਾਲ ਆ ਜਿਹੜੀ ਉਹ ਜਾਰੀ ਆ, ਪਰ ਦੂਜੇ ਪਾਸੇ ਇਸ ਹੜਤਾਲ ਦੇ ਨਾਲ ਨਜਿੱਠਣ ਦੇ ਲਈ ਡੀਸੀ ਬਠਿੰਡਾ ਦੇ ਵੱਲੋਂ ਜਿਹੜਾ ਇੱਕ ਵੱਡਾ ਐਲਾਨ ਆ ਉਹ ਕੀਤਾ ਗਿਆ ਹੈ। ਕਾਨੂੰਗੋ ਨੂੰ ਸਬ ਰਜਿਸਟਰਾਰ ਦਾ ਚਾਰਜ ਦੇ ਦਿੱਤਾ ਗਿਆ ਹੈ।